ਆਟਾ ਦਾਲ ਬਾਦਲ ਸਾਹਿਬ ਦੀ ਸਰਕਾਰ ਚ ਆਉਂਦਾ ਸੀ ਕਿ ਨਹੀਂ? ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ, ਬਿਜਲੀ ਦੇ 200 ਯੂਨਿਟ ਬਿਜਲੀ ਦੇ ਮਾਫ ਸੀ। ਅਸੀਂ 200 ਯੂਨਿਟ ਛੱਡੋ, ਤੁਹਾਡੇ ਤਾਂ ਸਾਰੇ ਮਾਫ ਸੀ। ਤੁਸੀਂ ਦੱਸੋ ਮਾਫ ਸੀ ਕਿ ਨਹੀਂ? ਸਾਰੇ ਕੁੰਡੀਆਂ ਲਾਉਂਦੇ ਸੀ ਕਿ ਨਹੀਂ? ਹੈ ਲਾਈ ਜਾਂਦਾ ਸੀ, ਕੋਈ ਫਿਕਰ ਸੀ? ਤੁਹਾਨੂੰ ਪਤਾ ਸੀ ਕਿ ਬਾਪੂ ਬਾਦਲ ਦਾ ਰਾਜ ਹੈ, ਕੋਈ ਬਿਜਲੀ ਵਾਲਾ ਨਹੀਂ ਆਊਗਾ ਘਰੇ, ਸੀਗਾ ਕਿ ਨਹੀਂ? ਕੋਈ ਟੈਨਸ਼ਨ ਨਹੀਂ ਸੀ। ਜਿਹੜਾ ਜੀ ਕਰਦਾ ਸੀ ਮੋਘਾ ਵੱਡਾ ਕਰ ਦਿੰਦਾ ਸੀ, ਕੋਈ ਕੁੱਟ ਦਿੰਦਾ ਸੀ ਕਿ ਤੁਹਾਨੂੰ ਪਾਣੀ ਇੱਧਰ 24 ਘੰਟੇ ਆਉਂਦਾ ਸੀ, ਪਤਾ ਸੀ ਆ ਬਾਪੂ ਬਾਦਲ ਦਾ ਇਲਾਕਾ ਹੈ, ਕੋਈ ਪੁਲਿਸ ਵਾਲਾ ਪੰਗਾ ਨਹੀਂ ਲੈਂਦਾ ਸੀ ਤੁਹਾਡੇ। ਤੇ ਮੈਂ ਤੁਹਾਨੂੰ ਸਹੀ ਦੱਸਦਾ, ਹੁਣ ਦੇਖੋ ਸਾਰਾ ਕੰਮ ਹੀ ਢਾਂਚਾ, ਸਾਰੀ ਗੱਡੀ ਬੜੀ ਸਪੀਡ ਨਾਲ ਚੱਲ ਰਹੀ ਸੀ, ਬ੍ਰੇਕਾਂ ਆਪ ਹੀ ਲਾਤੀਆਂ। ਆ 10 ਸਾਲ ਖਰਾਬ ਕਰਤੇ। ਦੇਖੋ ਕਿਵੇਂ ਸੜਕਾਂ ਬਣ ਰਹੀਆਂ ਸੀ, ਕਿਵੇਂ ਏਅਰਪੋਰਟ ਬਣ ਗਏ। ਨਾ ਦਿਹਾਤੀ ਵਾਲੋ, ਆ ਤੁਹਾਡੇ ਨਾਲ ਏਮਜ਼ ਬਣਾਇਆ, ਇਹ ਤੋਂ ਵੱਧ ਕੀ ਹੋ ਸਕਦਾ ਹੈ ਬੀਬਾ ਬਾਦਲ ਨੇ।
ਬੋਲੇ ਸੋ ਨਿਹਾਲ।
ਪਹਿਲੇ ਕੋਈ ਬਿਮਾਰ ਹੁੰਦਾ ਡੀਐਮਸੀ ਭੱਜਦੇ, ਪੀਜੀਆਈ ਭੱਜਦੇ, ਹੁਣ ਪੀਜੀਆਈ ਏਮਜ਼ ਭੱਜਦੇ ਐ। ਆ ਯੂਨੀਵਰਸਿਟੀਆਂ ਦੇਖੋ, ਤੁਹਾਡੇ ਕਾਲਜ ਦੇਖੋ, ਹਸਪਤਾਲ ਦੇਖੋ, ਕੋਈ ਚੀਜ਼ ਛੱਡੀ ਹੈ? ਹਲੇ ਤਾਂ ਮੈਂ ਤੁਹਾਨੂੰ ਸਹੀ ਦੱਸਾਂ, ਜੇ ਤੁਹਾਨੂੰ ਆਹ 10 ਸਾਲ ਹੋਰ ਦੇ ਦਿੰਦੇ ਨਾ, ਤੁਸੀਂ ਪਛਾਣ ਨਹੀਂ ਸਕਣਾ ਸੀ ਆਪਣਾ ਇਲਾਕਾ ਕਿਵੇਂ। ਸਾਨੂੰ ਕੰਮ ਕਰਨਾ ਆਉਂਦਾ ਹੈ, ਤਜਰਬਾ ਹੈ, ਦਿਲੋਂ ਲਗਾ ਹੈ। ਅੱਜ ਭਗਵੰਤ ਮਾਨ ਹੈ, ਆ ਕਹਿੰਦਾ ਕੀ ਹੁੰਦਾ ਸੀ, ਮੇਰਾ ਹਰਾ ਪੈਨ ਹੈ, ਆਉਂਗਾ ਦਸਤਖਤ ਕਰਕੇ ਨੇਰੀ ਲਿਆ ਦੂੰਗਾ। ਨਾ ਉਹ ਆਇਆ ਨਾ ਹਰਾ ਪੈਨ ਆਇਆ। ਤੇ ਮੈਂ ਤੁਹਾਨੂੰ ਪੁੱਛਣਾ ਚਾਹਣਾ ਯਾਰ, ਕੱਲਾ ਕੰਧਾਂ ਤੇ ਲਿਖਤਾ ਉਹਨਾਂ ਨੇ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਤੁਸੀਂ ਦੇਖਿਆ ਨਹੀਂ ਕਿ ਇਹ ਵੋਟ ਕਿਹਨੂੰ ਪਾ ਰਹੇ ਆ? ਪੰਜਾਬ ਚਲੇ ਜਾਣਾ ਕਿਸੇ ਹਲਕੇ 'ਚ, ਤੁਹਾਡਾ ਐਮਐਲਏ ਕੌਣ ਹੈ? ਕਹਿੰਦੇ ਝਾੜੂ ਵਾਲਾ ਹੈ। ਉਹਦਾ ਨਾਂ ਕੀ ਹੈ? ਪਤਾ ਨਹੀਂ, ਨਾਂ ਪਤਾ ਨਹੀਂ। ਮੇਰੇ ਕੋਲੇ ਪਿੱਛੇ ਜੇ ਇੱਕ ਬੰਦਾ ਝਾੜੂ ਤੋਂ ਆਪਣੀ ਪਾਰਟੀ ਸ਼ਾਮਲ ਹੋ ਗਿਆ, ਮੈਂ ਸਰੋਪਾ ਪਾਇਆ ਤੇ ਮੇਰੇ ਨਾਲ ਬਹਿ ਗਿਆ। ਮੈਂ ਕਿਹਾ ਝਾੜੂ ਛੱਡਿਆ ਕਿਉਂ? ਉਹ ਕਹਿੰਦਾ ਜੀ ਮੈਂ ਕੰਮ ਕਰਾਉਣ ਗਿਆ ਆਪਣੇ ਐਮਐਲਏ ਕੋਲੇ, 2 ਘੰਟੇ ਬਾਹਰ ਬਿਠਾਈ ਰੱਖਿਆ, ਫਿਰ ਮੈਨੂੰ ਬੁਲਾਇਆ, ਕਹਿੰਦਾ ਕੀ ਕੰਮ ਹੈ? ਉਹ ਮੈਂ ਉਹਨੂੰ ਕੰਮ ਦੱਸਿਆ, ਕਹਿੰਦਾ ਮੇਰੇ ਕੋਲੇ ਅੱਜ ਟਾਈਮ ਹੈ ਨਹੀਂ। ਉਹ ਕਹਿੰਦਾ ਜੀ ਜਦੋਂ ਵੋਟਾਂ ਸੀ ਉਦੋਂ ਦਾ ਟਾਈਮ ਸੀ। ਤੇ ਐਮਐਲਏ ਨੇ ਦੱਸਿਆ ਕੀ ਕਿਹਾ, ਤੁਸੀਂ ਕਹਿੰਦਾ ਮੈਨੂੰ ਵੋਟਾਂ ਪਾਈਆਂ, ਤੁਸੀਂ ਤਾਂ ਝਾੜੂ ਨੂੰ ਪਾਈਆਂ, ਤੁਸੀਂ ਕਿਹੜਾ ਬੰਦਾ ਦੇਖਿਆ ਕਿਹਨੂੰ ਵੋਟਾਂ ਪਾਈਆਂ, ਤੁਸੀਂ ਝਾੜੂ ਨੂੰ ਪਾਈਆਂ। ਕਹਿੰਦਾ ਮੈਂ ਦਰਵਾਜ਼ੇ 'ਚੋਂ ਝਾੜੂ ਰੱਖਿਆ, ਜਿਹਨੂੰ ਕੰਮ ਕਰਾਉਣਾ ਜਾ ਕੇ ਪੁੱਛ ਲਓ ਝਾੜੂ ਨੂੰ। ਆਹ ਤਾਂ ਹਾਲਾਤ ਹੈ, ਝਾੜੂ ਨੂੰ ਪਾਈਆਂ।
ਬੀਬੀ ਜੀ, ਘਰੇ ਕੋਈ ਝਾੜੂ ਹੈਗਾ ਤੁਹਾਡੇ ਕੋਲੇ? ਅੱਗ ਲਾ ਦਿਓ, ਸਹੀ ਮਾਇਨੇ ਦੇ ਅੱਗ ਲਾ ਦਿਓ, ਤੀਲਾ ਤੀਲਾ ਕਰ ਦਿਓ। ਹੁਣ ਪੋਚੇ ਲਾਇਆ ਕਰਾਂਗੇ, ਝਾੜੂ ਨਹੀਂ ਫੇਰਨਾ ਆਪਾਂ। ਤੁਹਾਨੂੰ 1000 ਰੁਪਏ ਆ ਗਿਆ? ਨਹੀਂ ਆ ਗਿਆ ਹੁਣ? ਨਹੀਂ ਭੇਜਿਆ ਸਰਕਾਰ ਨੇ? ਨਹੀਂ, ਅਮਿਤ ਰਤਨ ਦੇ ਘਰੇ ਪਿਆ ਪੈਸੇ ਸਾਰਿਆਂ ਦੇ, ਜਾ ਕੇ ਲਿਆਓ ਉਹਦੇ ਤੋਂ। ਦੇਖੋ, akalidal ਸੱਚੀ ਪਾਰਟੀ ਹੈ। ਅਸੀਂ ਨਾ ਝੂਠ ਬੋਲੀਏ, ਨਾ ਲਾਰੇ ਲਾਈਏ। ਬਾਦਲ, ਵੱਡੇ ਬਾਦਲ ਸਾਹਿਬ ਮੈਨੂੰ ਗੱਲ ਸੁਣਾਈ ਜਦੋਂ ਮੈਂ ਸਿਆਸਤ ਚ ਆਈ, ਕਹਿੰਦਾ ਸੁਖਬੀਰ ਜ਼ਿੰਦਗੀ 'ਚ ਕਾਮਯਾਬੀ ਤਾਂ ਰਹੂਗਾ ਜੇ ਤੂੰ ਕਿਤੇ ਝੂਠ ਨਾ ਬੋਲੇ। ਬਾਪੂ ਬਾਦਲ ਨੇ ਕਿਤੇ ਝੂਠ ਨਹੀਂ ਬੋਲਿਆ, ਨਾ ਲਾਰੇ ਲਾਏ, ਜੋ ਵਾਅਦਾ ਕਰਦੇ ਸੀ ਕਰਦੇ ਸੀ, ਤਾਈਓ 5 ਵਾਰ ਮੁੱਖ ਮੰਤਰੀ ਬਣਿਆ। ਐ ਕੋਈ ਸਰਪੰਚ ਨਹੀਂ ਬਣਦਾ 5 ਵਾਰ। ਤੁਹਾਡੇ ਵਿੱਚ ਰਹਿਣ ਵਾਲੇ ਆ, ਤੁਹਾਡੀ ਲੜਾਈ ਲੜਨ ਵਾਲੇ ਆ। ਆ ਜਿਹੜੀ ਸ਼੍ਰੋਮਣੀ akalidal ਪਾਰਟੀ ਹੈ, ਆ ਤੁਹਾਡੀ ਪਾਰਟੀ ਹੈ, ਤੁਹਾਡੇ ਪਿੰਡਾਂ ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਗਰੀਬ ਦੀ ਆਵਾਜ਼ ਹੈ, ਕਿਸਾਨ ਦੀ ਆਵਾਜ਼ ਹੈ, ਜੇਲ੍ਹਾਂ 'ਚ ਜਾ ਕੇ ਲੜਾਈ ਲੜਨ ਵਾਲੀ ਪਾਰਟੀ ਹੈ। ਦੱਸੋ ਕਿਹੜਾ ਕਾਂਗਰਸੀ 5 ਮਿੰਟ ਧੁੱਪੇ ਹੀ ਬਹਿ ਸਕਦਾ? ਆ ਝਾੜੂ ਵਾਲੇ ਤਾਂ ਨੇੜੇ ਤੇੜੇ ਨਹੀਂ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਹੈ, ਪੰਜਾਬ ਨੂੰ ਬਚਾ ਲਈਏ। ਐਤਕੀਂ ਇਕੱਲੇ ਲੜ ਰਹੇ ਹਾਂ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੇ ਹਾਂ। ਦੂਜੇ ਪਾਸੇ, ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਉਹ ਦਿੱਲੀ ਵਾਲੀਆਂ ਪਾਰਟੀਆਂ। ਉਹ ਦਿੱਲੀ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਆਪਣਾ ਕੀਤਾ ਹੈ। ਆ congress ਪਾਰਟੀ ਨੇ ਨਾ 1 ਜੂਨ ਯਾਦ ਰੱਖਿਓ, 40 ਸਾਲ ਪਹਿਲੇ 1 ਜੂਨ ਨੂੰ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਸ਼ੁਰੂ ਕੀਤਾ ਸੀ। ਅੱਜ ਉਹੀ ਦਿਨ ਫਿਰ ਤੋਂ ਆ ਗਿਆ 40 ਸਾਲ ਬਾਅਦ 1 ਜੂਨ, ਜਦੋਂ ਵੋਟਾਂ ਪਾਉਣੀਆਂ। ਜਿਹੜਾ ਸਿੱਖ ਹੁਣ ਵੀ ਵੋਟ ਪਾਊਗਾ congress ਨੂੰ, ਸਹੀ ਮਾਇਨੇ 'ਚ ਉਹ ਸਿੱਖ ਨਹੀਂ ਹੈ।
ਸਰ, ਇਸ ਪਿੰਡ ਦੇ 17 ਬੰਦੇ ਭਰਤੀ ਕੀਤੇ ਸੀ ਆਪਾਂ ਪੁਲਿਸ।
ਦੂਜੀ ਗੱਲ ਮੈਂ ਦੱਸਣਾ ਚਾਹਣਾ, ਆ ਜਿਹੜੀ ਝਾੜੂ ਵਾਲੀ ਪਾਰਟੀ ਹੈ, ਦੇਖੋ ਕੇਜਰੀਵਾਲ ਤਾਂ ਰਲ ਗਿਆ congress ਨਾਲ, ਭਗਵੰਤ ਮਾਨ ਰਲ ਗਿਆ ਅਮਿਤ ਸ਼ਾਹ ਨਾਲ, ਕਿਉਂਕਿ ਹੁਣ ਇਲੈਕਸ਼ਨ ਦੇ ਬਾਅਦ ਹੋਣਾ ਕੀ ਹੈ? ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾਉਣ ਲੱਗਿਆ, ਕਿਉਂਕਿ ਅਮਿਤ ਸ਼ਾਹ ਨੇ ਬੁਲਾ ਕੇ ਉਹਦੇ ਕਾਗਜ਼ ਕੱਢ ਕੇ ਦਿਖਾਤੇ ਕਿ ਦਿੱਲੀ ਵਾਲੀ ਸ਼ਰਾਬ ਘੁਟਾਲੇ ਤੋਂ ਵੱਡਾ ਘੁਟਾਲਾ ਹਮੇਸ਼ਾ ਇਹਨੇ ਕੀਤਾ ਭਗਵੰਤ ਮਾਨ ਨੇ, ਦਿਖਾ ਦੇ, ਤੂੰ ਵੀ ਤਿਆਰ ਹੋ ਜਾ। ਉਹ ਕਹਿੰਦਾ ਜੀ ਮੈਨੂੰ ਤਾਂ ਜੋ ਕਹੋਗੇ ਮੈਂ ਕਰੂੰਗਾ। ਹੁਣ ਤੁਸੀਂ ਦੇਖੋ ਕਿਸਾਨਾਂ ਨਾਲ ਬਾਰਡਰ ਤੇ ਟੱਪਣ ਨਹੀਂ ਦਿੱਤਾ, ਸੀਲ ਕਰਤਾ ਸੀ।
ਪੰਜਾਬ ਦੇ ਵਿੱਚ ਉਹਨਾਂ ਹਰਿਆਣਾ ਨੇ ਪੰਜਾਬ ਦੇ ਵਿੱਚ ਬੈਰੀਕੇਡ ਲਾਏ, ਪੰਜਾਬ ਦੇ ਵਿੱਚ ਗੋਲੀਆਂ ਚਲਾਈਆਂ, ਬੰਬ ਸਿੱਟੇ, ਆਪਣੇ ਕਿਸਾਨ ਵੀਰ ਕੁੱਟੇ। ਪੰਜਾਬ ਪੁਲਿਸ ਚੁੱਪ ਕਰਕੇ, ਕਿਉਂਕਿ ਭਗਵੰਤ ਮਾਨ ਨੇ ਕਿਹਾ ਸੀ ਕੁਝ ਨਹੀਂ ਕਰਨਾ। ਜੇ ਅਕਾਲੀ ਸਰਕਾਰ ਹੁੰਦੀ ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਪੰਜਾਬ ਤੁਹਾਡੇ ਤਰਫ ਕੋਈ ਅੱਖ ਵੀ ਚੱਕ ਜੇ। ਆਹ ਫਰਕ ਹੈ। ਤੋ ਇਸ ਕਰਕੇ ਬੇਨਤੀ ਕਰਦਾ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਹੈ, ਤੁਸੀਂ ਵੀ ਕਰਦੇ ਹੋ, ਤੁਸੀਂ ਵੋਟਾਂ ਨਾ ਕਰਦੇ ਹੋ। ਆ ਦਿੱਲੀ ਵਾਲੀ ਵੋਟ ਪਾਰਟੀਆਂ ਨੂੰ ਇੱਕ ਨਾ ਵੋਟ ਪਾਓ, ਆ ਸਾਰੇ ਆਉਣਗੇ, ਇਹਨਾਂ ਬੂਥ ਨਾ ਲੱਗਣ ਦਿਓ। ਇੱਕ ਵੋਟ ਨਾਲ ਸਾਰੀ ਵੋਟਾਂ ਆਪਣੀ ਖੇਤਰੀ ਪਾਰਟੀ akalidal ਨੂੰ। ਜੇ ਮੈਂ ਤੁਹਾਨੂੰ ਸਹੀ ਦੱਸਦਾ, akalidal ਤਕੜਾ ਤੇ ਤੁਸੀਂ ਤਕੜੇ ਹੋ, akalidal ਤਕੜਾ, ਖਾਲਸਾ ਪੰਥ ਤਕੜਾ, akalidal ਤਕੜਾ ਤੇ ਕਿਸਾਨ ਤੇ ਗਰੀਬ ਨੂੰ ਕੋਈ ਮੁਸ਼ਕਲ ਨਹੀਂ ਆਊਗੀ। ਜਿੰਨੀ ਦੇਰ ਰਾਕ ਰੱਖੋਗੇ ਰਾਜ akalidal ਦਾ, ਓਨੇ ਸਾਲ ਹੀ ਤਰੱਕੀ ਰਹੂਗੀ। ਤੁਸੀਂ ਆਪਣੇ ਦਿਓਣ ਪਿੰਡ ਤੋਂ ਪੰਜਾਬ 'ਚ ਕਿਤੇ ਚਲੇ ਜਾਓ, ਜੋ ਕੁਝ ਦੇਖੋਗੇ ਬਣਿਆ ਉਹ parkashsinghbadal ਦੀ ਸਰਕਾਰ ਦੇ ਦੌਰਾਨ ਹੀ ਬਣਿਆ ਹੋਣਾ ਹੈ। ਹੋਰ ਕਿਸੇ ਸਰਕਾਰ ਨੇ ਡੱਕਾ ਨਹੀਂ ਤੋੜਿਆ। ਇਸ ਕਰਕੇ ਬੀਬੀ ਹਰਸਿਮਰਤ ਕੌਰ ਬਾਦਲ ਐਮਪੀ ਤੁਹਾਡੇ ਬੜੀ ਸੇਵਾ ਕੀਤੀ ਹੈ ਸਰਕਾਰ ਦੇ ਦੌਰਾਨ ਵੀ, ਹੁਣ ਵੀ। ਜੇ ਪਾਰਲੀਮੈਂਟ 'ਚ ਜੇ ਕਿਸਾਨ ਦੀ ਲੜਾਈ ਲੜੀ, ਬੰਦੀ ਸਿੱਖਾਂ ਦੀ ਲੜਾਈ ਲੜੀ, ਪੰਜਾਬੀਆਂ ਦੀ ਲੜਾਈ ਲੜੀ, ਜਾਂ ਉੱਥੇ ਟਾਕਰਾ ਕੀਤਾ ਮੋਦੀ ਦਾ, ਤੇ ਇਕੱਲੇ ਹਰਸਿਮਰਤ ਕੌਰ ਬਾਦਲ ਨੇ ਦੇਖਿਆ, ਟੀਵੀ 'ਚ ਦੇਖਦੇ ਰਹਿੰਦੇ ਹੋ।
ਹਰਸਿਮਰਤ ਕੌਰ ਬਾਦਲ ਜਿੰਦਾਬਾਦ, ਹਰਸਿਮਰਤ ਕੌਰ ਬਾਦਲ ਜਿੰਦਾਬਾਦ।
ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਓ ਆਪਣੀ ਪਾਰਟੀ ਤਗੜਾ ਕਰ ਦਈਏ। ਤੁਹਾਡੇ ਗੁਆਂਢ 'ਚ ਰਹਿੰਦੇ ਆ, ਤੁਹਾਡੇ ਨਾਲ ਭਰਾਵਾਂ ਵਾਂਗੂ ਰਿਸ਼ਤਾ ਹੈ, ਇੱਕ ਪਰਿਵਾਰ ਦੇ ਮੈਂਬਰ ਹੋ। ਮੈਂ ਇੰਨਾ ਦੱਸ ਦਿੰਦਾ, ਜਿਸ ਦਿਨ ਸਰਕਾਰ ਤੁਸੀਂ ਬਣਾ ਲਈ, ਨਜ਼ਾਰਾ ਲਿਆ ਦੂੰ ਤੁਹਾਨੂੰ। ਮੈਂ ਕਹਿੰਦਾ ਤੁਹਾਨੂੰ ਕੋਈ ਟੈਨਸ਼ਨ ਨਹੀਂ ਹੋਊਗੀ, ਕੋਈ ਫਿਕਰ ਨਹੀਂ ਹੋਊਗਾ। ਵਾਪਸ ਆਟਾ ਦਾਲ ਸਕੀਮ ਸ਼ੁਰੂ ਹੋਊਗੀ, ਵਾਪਸ ਪੈਨਸ਼ਨਾਂ, ਵਾਪਸ ਸ਼ਗਨ ਸਕੀਮ।
ਸੋਨਿਹਾਲ। ਸੁਖਬੀਰ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੁਖਬੀਰ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼੍ਰੋਮਣੀ akalidal ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।